ਆਏ ਓਏ, ਬੰਦੇ ਪੈ ਗਏ ਭਗਤੋ, ਬੰਦੇ ਪੈ ਗਏ ਜੇ।
ਕੀ ਗੱਲ ਹੋ ਗਈ ਬਾਬਾ ਜੀ?
ਭਗਤੋ, ਮੈਨੂੰ ਬੰਦੇ ਪੈ ਗਏ, ਸਾਰੇ ਪੈਸੇ ਧੇਲੇ ਵੀ ਲੈ ਗਏ ਮੈਥੋਂ।
ਕਿੰਨੀ ਕਮਾਇਆ ਲੁੱਟ ਕੇ ਲੈ ਗਏ ਆ?
ਤੁਹਾਡੇ ਵਾਲਾ ਸੱਤ ਸੌ ਪਾ ਕੇ ਤੇ ਬਹੱਤਰ ਸੌ ਰੁਪਿਆ ਸੀ।
ਉਹ ਆਜੋ ਚੱਲੀਏ ਗਲੀ 'ਚ ਵੇਖੀਏ ਕਿੱਧਰ ਨੂੰ ਗਏ ਆ।
ਉਹ ਨਵੇੜ ਲਾ ਤੂੰ ਵੀ ਕੋਈ ਕੰਮ, ਤੂੰ ਕੰਮ ਵੇਖ ਕੇ ਰੋਣ ਹੀ ਡੈ ਪੈਣਾ ਆ।
ਉਹ ਗੰਡੇ ਚੀਰਦਾ ਕਿਹਦਾ ਰੋਣ ਨਹੀਂ ਨਿਕਲਦਾ? ਤੇਰਾ ਨਿਕਲਦਾ, ਤੇਰੇ ਪੱਥਰ ਦੇ ਡੇਲੇ ਆ।
ਉਹ ਜਿੱਦਾਂ ਤੇਰੀ ਲੁਤਰੋ ਚੱਲਣ ਡਈ ਆ ਨਾ, ਏਦਾਂ ਕਰਦ ਵੀ ਚਲਾ।
ਕਰਦਾ ਤਾਂ ਪੁੱਤ ਮੈਂ ਬੜੀ ਤੇਜ਼ ਚਲਾਉਣਾ ਨਾ, ਆ ਢਾਬਾ ਹੀ ਵੈਸ ਨੂੰ, ਨਹੀਂ ਤੈਨੂੰ ਮੈਂ ਕਦੇ ਦਾ ਤੜਕੇ ਚੀਰ ਚੂਰ ਦੇਣਾ।
ਉਹ ਤੈਨੂੰ ਪਤਾ ਨਹੀਂ ਮਾਲਕਾਂ ਨਾਲ ਕਿੱਦਾਂ ਕੁਈਦਾ ਆ? ਮੇਰੇ ਤਾਏ ਦਾ ਢਾਬਾ ਆ, ਗੰਡੇ ਕੱਟ ਨਹੀਂ ਤੇ ਤੇਰਾ ਪੱਤਾ ਕਟਾ ਦੂੰ ਇੱਥੋਂ।
ਉਹ ਜਾ ਜਾ ਕੇ ਨਲੀ ਨਲੀ ਪੂੰਝ ਜਵਾਕਾ ਜਿਹਾ, ਭੁੱਲ ਗਿਆ ਮੇਰੇ ਮਗਰ ਮਗਰ ਤੁਰਿਆ ਫਿਰਦਾ ਨਾ।
ਉਹ ਫਿਰਦਾ ਨਾ, ਜਦੋਂ ਮੈਨੂੰ ਵੀ ਤੂੰ ਬੜਾ ਅਸਤਰ ਬੰਦਾ ਆ, ਜਦੋਂ ਦੀ ਤੇਰੀ ਛੇਵੇਂ ਨੇ ਖੁੰਬ ਠੱਪੀ ਆ ਨਾ, ਤੂੰ ਮੇਰੇ ਮਨੋਂ ਹੀ ਲੈ ਗਿਆ ਆ।
ਉਹ ਤੁਸੀਂ ਕੀ ਕੁੱਤੇ ਚੀਕਾ ਲਾਇਆ? ਡਰਾਈਵਰ ਆਇਆ, ਆਰਡਰ ਲਓ ਉਹਨਾਂ ਦਾ।
ਲੈ ਆ ਗਿਆ ਈ ਉਹ।
ਉਹ ਡਰਾਈਵਰ ਸਾਹਿਬ, ਕੀ ਖਵਾਈਏ ਤੁਹਾਨੂੰ?
ਉਹ ਖਾਣਾ ਤੇ ਬੱਕਰਾ ਹੀ, ਕੀ ਕਰੀਏ, ਤੁਹਾਡਾ ਢਾਬਾ ਹੀ ਵੈਸ਼ਨੂੰ ਆ।
ਓ ਜਾ ਉਸਤਾਦ, ਮਗਲੇ ਢਾਬੇ ਦੀ ਏਡੀ ਵੱਡੀ ਬੱਕਰੇ ਦੀ ਫੋਟੋ ਲੱਗੀ, ਤੂੰ ਉੱਥੇ ਨਹੀਂ ਬ੍ਰੇਕ ਲਾਈ। ਖੋਣੀ ਤੂੰ ਦਾਲ ਹੁੰਦੀ ਆ, ਕਹਿ ਕੇ ਨਾ ਬੱਕਰੇ ਦਾ ਮੂੰਹ 'ਚ ਪਾਣੀ ਲਿਆ ਦਿੰਦਾ।
ਗੱਲ ਸੁਣੋ, ਵੈਸ਼ਨੂੰ ਲਿਖਿਆ ਹੀ ਆ, ਜੇ ਤੁਹਾਡਾ ਬੱਕਰੇ ਨੂੰ ਜੀ ਕਰਦਾ ਨਾ ਤੇ ਬੱਕਰਾ ਖਵਾ ਦਿੰਨੇ ਆ।
ਤੂੰ ਇੰਜ ਕਰ, ਦੋ ਪਲੇਟਾਂ ਮੀਟ ਮਸਾਲਾ ਪਾ ਕੇ ਦਾਲ ਦੀਆਂ ਲੈ ਆ।
ਠੀਕ ਆ, ਮੀਟ ਮਸਾਲਾ ਪਾ ਲਿਆਉਣੇ ਦਾਲ 'ਚ। ਇਹ ਫੇਰਾ ਕਿੱਧਰ ਦਾ ਭਰਿਆ ਜੀ?
ਇਹ ਰਾਣੀ ਚੱਲਦੀ ਬੰਬੇ ਨੂੰ ਆ, ਪਿਛਲਾ ਗੇੜਾ ਵੀ ਬੰਬੇ ਦਾ ਹੀ ਭਰਿਆ ਸੀ।
ਤੇ ਬੰਬੇ ਉਹ ਕਿੰਨੇ ਕੁ ਚਿਰਾਂ 'ਚ ਵਾਪਸ ਮੁੜ ਆਉਂਦੇ ਜੀ?
ਜੇ ਤੇ ਚਲਾਵੇ ਨਾਗ, ਫਿਰ ਤੇ ਦੋ ਤਿੰਨਾਂ ਦਿਨਾਂ 'ਚ ਵਾਪਸ ਆ ਜਾਈਦਾ।
ਇਹ ਨਾ ਕੌਣ ਆ?
ਦਾਸ ਨੂੰ ਹੀ ਨਾਗ ਕਹਿੰਦੇ ਨੇ।
ਠੀਕ ਆ। ਵੈਸੇ ਸਭ ਤੋਂ ਲੰਬਾ ਚੱਕਰ ਲਾਇਆ ਕਿਹੜਾ ਜੀ?
ਲੰਬੇ ਚੱਕਰ ਦੀ ਗੱਲ ਸੁਣ ਲਾ, ਇੱਕ ਵਾਰ ਲੱਦਿਆ ਸੀ ਮੈਂ ਦੋ ਨੰਬਰ ਦਾ ਮਾਲ, ਮੇਰੇ ਪਿੱਛੇ ਲੱਗ ਗਿਆ ਆਡੀਓ, ਮੈਂ ਅੱਗੇ ਅੱਗੇ, ਆਡੀਓ ਪਿੱਛੇ ਪਿੱਛੇ। ਮੈਂ ਨਹੀਂ ਗੱਡੀ ਰੋਕੀ, ਮੈਨੂੰ ਤਾਂ ਇੰਜ ਲੱਗਾ ਜਿਵੇਂ ਮੈਂ ਘੁੰਮਦਿਆਂ ਘੁਮਾਉਂਦਿਆਂ ਪੂਰੀ ਧਰਤੀ ਦਾ ਹੀ ਚੱਕਰ ਲਾ ਛੱਡਿਆ ਹੋਵੇ।
ਤੇ ਤੇਲ ਕਿੱਥੋਂ ਪਾਇਆ?
ਇਸੇ ਬਕਵਾਸ ਕਰਕੇ ਤੈਨੂੰ ਬੱਕਰਾ ਨਹੀਂ ਮਿਲਦਾ। ਉਹ ਤੈਨੂੰ ਕੀ ਹੋ ਗਿਆ?
ਕੁਛ ਨਹੀਂ, ਗੱਲ ਜੀ ਸੁਣ ਕੇ ਚੱਕਰ ਜਿਹਾ ਆ ਗਿਆ ਸੀ। ਲਿਆਉਣਾ ਮੈਂ ਤੁਹਾਡੇ ਲਈ ਰੋਟੀ।
ਬਹੁਤੀ ਬਕਵਾਸ ਨਾ ਕਰਿਆ ਕਰ, ਦਾਲ ਤੋਂ ਵੀ ਜਾਵੇਂਗਾ, ਬੰਬੇ ਤੱਕ ਬਬਲ ਕੇ ਮੈਂ ਤੇ ਰੱਖੂੰਗਾ।
ਉਸਤਾਦ ਸੌਰੀ, ਗਲਤੀ ਹੋ ਗਈ ਆ।
ਆ ਲਓ ਜੀ ਮੀਟ ਮਸਾਲੇ ਵਾਲੀ ਦਾਲ।
ਓਏ ਆ ਕੀ ਓਏ, ਇਹ ਤੇ ਉਹੀ ਦਾਲ ਲੱਗਦੀ ਤੇ ਮੈਂ ਪਿਛਲੇ ਗੇੜੇ ਬੰਬੇ ਜਾਣ ਲੱਗਿਆ ਖਾਧੀ ਸੀ।
ਆਹੋ, ਤੇ ਤੁਸੀਂ ਕਿਹੜਾ ਬੰਬੇ ਟਾਈਮ ਲਾਇਆ, ਤੁਸੀਂ ਵੀ ਤਾਂ ਇਦਾਂ ਆਉਣ ਜਾਣ ਕੀਤਾ ਵਾ। ਨਾਲੇ ਇੰਨੇ ਚਿਰ ਚ ਤਾਂ ਦਾਲ ਮਹਾ ਰੰਗ ਹੀ ਫੜਦੀ ਆ।
ਗੱਲ ਤੇ ਤੇਰੀ ਸਹੀ ਆ।
ਉਹ ਗੱਲ ਸੁਣੋ ਮੇਰੀ, ਤੁਹਾਡੇ ਕੋਲ ਸਬਜ਼ੀ ਨਹੀਂ ਹੈਗੀ ਜਿਹਨੇ ਅਜੇ ਤੱਕ ਰੰਗ ਨਾ ਫੜਿਆ ਹੋਵੇ?
ਤੈਨੂੰ ਆਂਡਾ ਤਰੀ ਬਣਾ ਦਈਏ?
ਉਹ ਬਣਾ ਦੋ ਫਿਰ।
ਉਹ ਤਰੀਆਂ ਖਾ ਕੇ ਤਰਿਆ ਨਹੀਂ ਜਾਣਾ, ਅੱਗੇ ਚੱਲ ਤੈਨੂੰ ਮੱਛੀ ਖਵਾਉਣਾ।
ਉਹਦਾ ਡਰਾਈਵਰ ਸਾਹਿਬ ਇਹ ਗੱਡੀ ਗੁੱਡੀ ਚਲਾ ਲੈਂਦਾ ਹੁੰਦਾ ਵਾ?
ਗੱਡੀ ਇਹਨੇ ਸ਼ਿਕੂ ਚਲਾਉਣੀ ਆ, ਗੇਅਰ ਜੱਡਾ ਤੇ ਆ ਪਿਆ। ਇਹਨੂੰ ਤੇ ਚੂਹੀ ਗੱਡੀ 'ਚ ਵੜ ਜੇ ਤੇ ਉਹ ਫੜਨ ਫੜਨ ਲਈ ਰੱਖਿਆ।
ਇਹਨੂੰ ਚੂਹੀਆਂ ਫੜਨ ਦੀ ਤਨਖਾਹ ਦੇਈ ਜਾਂਦੇ ਜੀ?
ਉਹ ਨਹੀਂ ਨਹੀਂ, ਜਦੋਂ ਕਦੇ ਮੈਂ ਕਸੂਤਾ ਫਸ ਜਾਣਾ, ਇਹਨੂੰ ਮੈਂ ਆਪਣਾ ਮੁੰਡਾ ਬਣਾ ਕੇ ਇਹਦੀ ਸਹੁੰ ਖਾ ਕੇ ਬਚ ਵੀ ਜਾਈਦਾ ਵਾ। ਉਹ ਗੁੱਸਾ ਨਾ ਕਰ, ਮਜ਼ਾਕ ਕੀਤਾ ਵਾ। ਆ ਰੋਟੀ ਖਾ ਗਰਮ।
ਹਾਂਜੀ ਡਰਾਈਵਰ ਸਾਹਿਬ, ਕੀ ਲਿਆ ਦਈਏ?
ਯਾਰ ਜੋ ਵੀ ਤਾਜ਼ਾ ਬਣਿਆ ਲੈ ਆ।
ਠੀਕ ਆ।
ਨਾਲੇ ਗੱਲ ਸੁਣ, ਆ ਗਪੌੜੀ ਜਿਹਾ ਕੀ ਡਿਆ ਸੀ ਗੱਪਾਂ ਮਾਰਨ?
ਇਹ ਆਂਦਾ ਮੈਂ ਬੰਬੇ ਦੋਵਾਂ ਦਿਨਾਂ 'ਚ ਹੀ ਮੋੜ ਆਉਣਾ।
ਹੈਂ?
ਹੂੰ।
ਉਹ ਇਹਨੇ ਬੰਬਾ ਕਦੇ ਵੇਖਿਆ ਵੀ ਹੈਗਾ? ਸਮਾਨ ਤੇ ਇਹਨੇ ਗੱਡੀ 'ਚ ਭੁੱਚੋ ਮੰਡੀ ਦਾ ਲੱਦਿਆ। ਉਹ ਜੇ ਲਗਾਤਾਰ ਵੀ ਗੱਡੀ ਚਲਾਈਏ ਨਾ, ਫਿਰ ਵੀ ਚਾਰ ਦਿਨ ਲੱਗਦੇ ਬੰਬੇ ਪਹੁੰਚਦਿਆਂ, ਤੇ ਉੱਥੇ ਜਾ ਕੇ ਜਿਹੜਾ ਸਮਾਨ ਗੱਡੀ 'ਚੋਂ ਲਾਉਣਾ ਉਹ ਵੀ ਟਾਈਮ ਵਿੱਚ ਪਾਓ। ਡਰਾਈਵਰ ਦੀ ਸਾਰੀ ਜ਼ਿੰਦਗੀ ਤੇ ਸੜਕਾਂ ਤੇ ਰੁੱਲ ਜਾਂਦੀ ਆ। ਉਹ ਆ ਤੇ ਜਿਉਂਦਾ ਰਵੇ ਜਿਹਨੇ ਮੋਬਾਈਲ ਦੀ ਖੋਜ ਕੀਤੀ ਆ। ਵੀਡੀਓ ਕਾਲ ਤੇ ਕਿਤੇ ਬੱਚਿਆਂ ਦਾ ਮੂੰਹ ਮਾਂ ਵੇਖ ਲਈਦਾ ਵਾ, ਨਹੀਂ ਤੇ ਪਹਿਲਾਂ ਕਈ ਕਈ ਚਿਰ ਕਿਤੇ ਪਿੰਡ ਦੀ ਜੂਹ ਨਹੀਂ ਵੇਖੀਦੀ। ਪਰ ਇੱਕ ਗੱਲੋਂ ਇਹੋ ਜਿਹੇ ਚੰਗੇ ਰਹਿੰਦੇ ਹੀ, ਵੇਖ ਲਾ ਕੋਈ ਟੈਨਸ਼ਨ ਨਹੀਂ ਉਹ ਲੈਣ ਡਿਆ, ਕਿਤਰਾ ਗੱਪਾਂ ਦੀ ਕਿੱਲੀ ਨੱਪੀ ਸੀ ਉਹ।
ਉਹ ਚਲੋ ਤੁਸੀਂ ਵੀ ਨਾ ਟੈਨਸ਼ਨ ਲਓ, ਦੱਸੋ ਖਾਣਾ ਕੀ ਜੇ?
ਉਹ ਲੈ ਆ ਜੋ ਵੀ ਤਾਜ਼ਾ ਬਣਿਆ।
ਆਉਂਦੇ ਆਉਂਦੇ ਡਰੀ ਕਿਉਂ ਜਾਂਦਾ ਵਾ?
ਠੇਕੇਦਾਰਾ, ਤੂੰ ਇੰਨੀ ਚਾਹ ਕਿਉਂ ਪੀਣਾ ਗਲਾਸ ਭਰ ਭਰ ਕੇ?
ਉਹ ਮੂਰਖਾ, ਚਾਹ ਮਿਸਤਰੀਆਂ ਦੀ ਰੈੱਡ ਬੁੱਲ ਹੁੰਦੀ ਆ, ਜਿੰਨੀ ਮਿਲ ਜੇ ਓਨੀ ਥੋੜੀ। ਦੂਜੀ ਗੱਲ, ਜਦੋਂ ਭਰਿਆ ਗਲਾਸ ਹੌਲੀ ਹੌਲੀ ਕਰਕੇ ਪੀਦਾ ਨਾ, ਅੱਧਾ ਪੌਣਾ ਘੰਟਾ ਦੇ ਘਰ ਵਾਲਿਆਂ ਦਾ ਉਦਾਂ ਹੀ ਖਾ ਜਾਈਦਾ।
ਬੱਲੇ ਠੇਕੇਦਾਰਾ, ਮੰਨ ਗਿਆ ਤੈਨੂੰ, ਤਾਂ ਹੀ ਤੂੰ ਠੇਕੇ ਘੱਟ ਮਾਰਦਾ ਤੇ ਦਿਹਾੜੀ ਤੇ ਜ਼ਿਆਦਾ ਜਾਂਦਾ।
ਹਾਂ, ਪਿਆਰਾ ਸਮਝ ਗਿਆ।
ਉਹ ਇਹਨੂੰ ਰੋਟੀਆਂ ਦੇ ਖਾਓ ਨੂੰ ਕਿੱਥੋਂ ਚੁੱਕ ਲਿਆਇਆ ਵਾਂ? ਹੈ, ਮੇਥੋਂ ਨਹੀਂ ਹੋਣੇ ਇਹਦੇ ਸਿਆਪੇ। ਜੇ ਤੂੰ ਰੋਟੀ ਖਾਣਾ ਚਾਹੁੰਦਾ ਨਾ ਤੇ ਇਹਦਾ ਕੋਈ ਪ੍ਰਬੰਧ ਕਰ ਲਾ, ਨਹੀਂ ਤੇ ਮੈਂ ਸਮਾਨ ਚੁੱਕ ਕੇ ਚੱਲੀ ਹੂੰ ਪੇਕੇ।
ਉਹ ਸਮਝੀਦਾ ਹੁੰਦਾ ਵਾ, ਮਿਸਤਰੀ ਅੱਗੇ ਨਹੀਂ ਮਿਲਦਾ।
ਇਹ ਮਰਨਾ ਮਿਸਤਰੀ ਆ, ਇਹਨੇ ਤੇ ਜਵਾਈ ਨਖਰੇ ਨਹੀਂ ਕਰਦੇ ਜਿੰਨੇ ਇਹ ਕਰਨ ਡਿਆ ਵਾ। ਜੱਗਾਂ ਦੇ ਜੱਗ ਚਾਹ ਦੇ ਪੀ ਗਿਆ ਵਾ, ਰੋਟੀ ਨਾਲ ਤਿੰਨ ਤਿੰਨ ਸਬਜ਼ੀਆਂ ਭਾਲਦਾ ਵਾ। ਕਦੀ ਆਂਦਾ ਰਾਇਤਾ ਦੇ ਦਿਓ, ਕਦੀ ਆਂਦਾ ਸਲਾਦ ਦੇ ਦਿਓ, ਕਦੀ ਆਂਦਾ ਚਾਰ ਦੇ ਦਿਓ। ਮੇਰੇ ਹੱਥ ਖੜੇ ਹੀ ਤੈਨੂੰ ਮੈਂ ਦੱਸਾਂ।
ਤੂੰ ਚਿੰਤਾ ਨਾ ਕਰ, ਮੈਂ ਕਰਦਾ ਹੱਲ।
ਕਰ ਲੇਗਾ ਤੇ ਚੰਗਾ ਰਹਿ ਜਾਏਗਾ।
ਹਾਂਜੀ ਬਿੱਲੂ ਘੇਲਾ ਜੀ, ਹੁਣ ਕੰਮ ਸਾਰਾ ਜੀ ਨਾ ਕਰ ਦਿਓ। ਅੱਗੇ ਸਾਰੇ ਲੋਕੀ ਕਹਿੰਦੇ ਆ ਬਿੱਲੂ ਘੇਲਾ ਘਰੇ ਵਾਲੇ ਹਾਥੀ ਪਾ ਲਿਆ, ਗੱਲ ਇੱਕ ਬਰਾਬਰ ਆ।
ਆਹ ਤੇ ਬਿੱਲੂ ਬਘੇਲਾ ਕੋਈ ਆਮ ਠੇਕੇਦਾਰ ਥੋੜੀ ਆ, ਬੰਗਲਾਦੇਸ਼ ਤਾਂ ਤੂਤੀ ਬੋਲਦੀ ਆ। ਤੁਸੀਂ ਸਾਡੀ ਰੀਹ ਨਾਲ ਸੇਵਾ ਕਰੋ ਤੇ ਅਸੀਂ ਤੁਹਾਡਾ ਰੀਹ ਨਾਲ ਕੰਮ ਕਰਦੇ ਨੇ।
ਸੇਵਾ ਤੇਰੀ ਇਹੋ ਜਿਹੀ ਕਰਾਂਗੇ ਯਾਦ ਰੱਖੇਗਾ।
ਕੀ ਮਤਲਬ ਆ?
ਮੇਰਾ ਮਤਲਬ ਹੈ ਤੇਰੀ ਸੇਵਾ ਸਾਥੋਂ ਘਰੇ ਨਹੀਂ ਕਰ ਹੋਣੀ, ਤੇਰਾ ਰੋਟੀ ਪਾਣੀ ਲੱਗਦਾ ਮੈਨੂੰ ਢਾਬੇ ਤੇ ਲਾਉਣਾ ਪੈਣਾ।
ਫੇਰ ਤੁਸੀਂ ਬੇਫਿਕਰ ਹੋ ਜਾਓ, ਫੇਰ ਤੁਹਾਡੀ ਕੰਧ ਇਹੋ ਜਿਹੀ ਬਣਾਵਾਂਗੇ, ਭਾਵੇਂ ਭੁਚਾਲ ਆ ਜੇ, ਭਾਵੇਂ ਤੂਫਾਨ ਆ ਜੇ, ਭਾਵੇਂ ਜੰਗ ਲੱਗ ਜੇ ਤੇ ਇੱਥੇ ਡਰੋਨ ਡਿੱਗ ਜੇ, ਇਹ ਨਾ ਡਿੱਗੀ।
ਉਹ ਰੱਬ ਰੱਬ ਕਰ, ਅੱਗੇ ਤੇ ਮਹਾ ਠੰਡ ਢੋਲਾ ਹੋਇਆ, ਮਹਾ ਤੇ ਲੋਕੀ ਸੁੱਖ ਦੀ ਰੋਟੀ ਖਾਣ ਲੱਗੇ ਆ।
ਆ ਰੋਟੀ ਤੋਂ ਚੇਤਾ ਆਇਆ, ਰੋਟੀ ਦਾ ਟਾਈਮ ਤੇ ਹੋ ਵੀ ਗਿਆ ਵਾ, ਕੋਈ ਟਾਈਮ ਆਪਾਂ ਨੂੰ ਜਾਂਦਿਆਂ ਵੀ ਲੱਗਣਾ ਵਾ। ਏਦਾਂ ਕਰੋ, ਕੱਢੋ ਗੱਡੀ, ਚੱਲੀਏ ਢਾਬੇ ਨੂੰ।
ਲੈ ਐਸਾ ਲੀਚੜ ਜਿਹਾ, ਹੁਣ ਤੇ ਇਹਨੇ ਚਾਹ ਡੱਫੀ ਆ, ਇਹਨੂੰ ਭੁੱਖ ਲੱਗ ਵੀ ਗਈ ਆ, ਕੀ ਕਰੀਏ ਕਸੂਤੇ।
ਬਿੱਲੂ ਬਘੇਲੇ ਦੀ ਬੰਗਲਾਦੇਸ਼ ਤੱਕ ਤੂਤੀ ਬੋਲਦੀ ਆ, ਮਿੰਟ ਤੋਂ ਪਹਿਲਾਂ ਬੰਦਾ ਗੁਣੀਆਂ 'ਚ ਕਰ ਦੇਣਾ, ਤੇ ਜਿਹੜਾ ਬੰਦਾ ਬਿੱਲੂ ਬਘੇਲੇ ਨੇ ਗੁਣੀਆਂ 'ਚ ਕਰਤਾ ਉਹ ਫਿਰ ਢਾਬਿਆਂ ਤੇ ਹੀ ਧੱਕੇ ਖਾਂਦਾ।
ਉਹ ਬਹੁਤਾ ਮੂੰਹ ਨਾ ਅੱਡ ਓਏ, ਖਾਣਾ ਕੀ ਉਹ ਦੱਸ।
ਉਹ ਤੈਨੂੰ ਪਤਾ ਹੀ ਆ ਬਿੱਲੂ ਬਘੇਲੇ ਦੇ ਖਾਣ ਪੀਣ ਦਾ, ਜਿੰਨੀਆਂ ਸਬਜ਼ੀਆਂ ਹੈਗੀਆਂ ਸਾਰੀਆਂ ਕੌਲੀਆਂ 'ਚ ਪਾ ਕੇ ਲੈ ਆ, ਦਹੀਂ ਲੈ ਆ, ਫਿਰ ਖੀਰ ਲੈ ਆਈ ਤੇ ਲਾਸਟ ਦੇ ਮੈਂਗੋ ਲੱਸੀ ਲਿਆਈ।
ਬਿੱਲ ਕਿੰਨੇ ਦੇਣਾ?
ਉਹ ਸਾਡੀ ਰਸੋਈ ਬਣਾਉਣ ਡਿਆ, ਬਿੱਲ ਮੈਂ ਹੀ ਦੇਣਾ।
ਉਹ ਇਹਦੇ ਕੋਲ ਕੋਈ ਖੁਰਲੀ ਨਹੀਂ ਬਣਾਉਂਦਾ, ਤੁਸੀਂ ਰਸੋਈ ਤੇ ਲਾਤਾ ਜੇ। ਇਹ ਤੇ ਅੰਬ ਦੀ ਫਾੜੀ ਨਾਲ ਰੋਟੀ ਖਾਵੇ ਤਾਂ ਵੀ ਮਹਿੰਗਾ ਪੈਂਦਾ, ਤੁਸੀਂ ਇਹਨੂੰ ਢਾਬਿਆਂ ਦੇ ਮੀਨੂ ਫੜਾਉਣ ਡੇ ਜੇ।
ਉਹ ਤੂੰ ਰੋਟੀ ਲੈ ਗਿਆ, ਜਿਹੜਾ ਤੇਰਾ ਕੰਮ ਆ। ਤੇਰੇ ਕਰਮਾਂ 'ਚ ਬਿੱਲੂ ਬਘੇਲੇ ਦੀ ਸੇਵਾ ਕਰਨੀ ਬਹੁਤ ਲਿਖੀ ਅਜੇ।
ਸੇਵਾ ਤੇਰੀ ਮੈਂ ਕਰਾਈ ਸੀ ਇੱਕ ਵਾਰ ਪੁਲਿਸ ਕੋ, ਯਾਦ ਹੀ ਕਿ ਭੁੱਲ ਗਿਆ? ਹੁਣ ਤੇ ਜਦੋਂ ਹੀ ਤੇਰੀ ਕੰਬਲ ਕੋਟੀ ਹੋਣੀ ਆ।
ਉਹ ਭਰਾਵਾ ਸਾਡਾ ਟਾਈਮ ਨਾ ਖਰਾਬ ਕਰ, ਰੋਟੀ ਲਿਆ ਕੇ ਦੇ ਇਹਨੂੰ, ਅਜੇ ਕੰਮ ਬਹੁਤ ਪਿਆ।
ਉਹ ਗੱਲ ਸੁਣ, ਉਹ ਤੈਨੂੰ ਨਹੀਂ ਕਿਹਾ, ਤੂੰ ਜਾ।
ਖਾਣ ਪੀਣ ਵਾਲੀਆਂ ਚੀਜ਼ਾਂ ਆਪ ਪਾ ਕੇ ਲਿਆਈ, ਇਹਦੇ ਹੱਥ ਭੇਜਣੇ ਉਹ ਤੇ ਫੁਲਕੇ ਭੇਜੀ, ਮੈਨੂੰ ਯਕੀਨ ਨਹੀਂ ਇੱਥੇ।
ਠੀਕ ਆ।
ਆ ਬਾਪੂ ਜੀ, ਤੀਹ ਬੰਦਿਆਂ ਦੀ ਰੋਟੀ ਕਰ ਦਿਓ ਜੀ।
ਤੀਹ ਬੰਦਿਆਂ ਦੀ ਰੋਟੀ? ਕੀ ਪ੍ਰੋਗਰਾਮ ਜੀ?
ਆ ਤੁਹਾਡੇ ਨਾਲ ਹੀ ਡੇਰੇ ਤੇ ਫਿਲਮ ਦੀ ਸ਼ੂਟਿੰਗ ਹੋਣ ਡਈ ਜੇ।
ਫਿਲਮ ਦੀ ਸ਼ੂਟਿੰਗ ਕਿਹੜੀ ਦੀ?
ਪੰਜਾਬੀ ਫਿਲਮ।
ਅੱਛਾ, ਕਿੰਨੇ ਕੁ ਦਿਨ ਹੋਣੀ ਸ਼ੂਟਿੰਗ?
ਦੋ ਕੁ ਦਿਨ ਤੇ ਇੱਥੇ ਹੋਊਗੀ, ਫਿਰ ਬਾਰਡਰ ਏਰੀਆ 'ਚ ਹੋਣੀ ਆ।
ਤਗੜੀ ਲੱਗਦੀ ਫਿਲਮ ਕੋਈ।
ਤੁਸੀਂ ਇੱਕ ਕੰਮ ਕਰ ਸਕਦੇ ਜੇ, ਕੱਲ ਨੂੰ ਇਸੇ ਟਾਈਮ ਤੀਹ ਬੰਦੇ ਦੀ ਰੋਟੀ ਉੱਥੇ ਭੇਜ ਸਕਦੇ ਜੇ?
ਆਹੋ ਕਿਉਂ ਨਹੀਂ, ਤੁਸੀਂ ਅੰਕਲ ਨੂੰ ਨੰਬਰ ਦੇ ਦਿਓ, ਬਸ ਫੋਨ ਕਰ ਦਿਓ ਤੁਹਾਡੀ ਰੋਟੀ ਪਹੁੰਚ ਗਈ ਕਿ।
ਪਰ ਇਹ ਸ਼ੂਟਿੰਗ ਵਾਲੀ ਗੱਲ ਕਿਸੇ ਨੂੰ ਦੱਸਿਓ ਨਾ, ਫਿਰ ਬੰਦੇ ਬੜੇ ਇਕੱਠੇ ਹੁੰਦੇ ਆ।
ਯਾਰ ਅਸੀਂ ਸ਼ਦਾਈ ਆ, ਤੁਸੀਂ ਬੇਫਿਕਰ ਹੋ ਜਾਓ, ਇੱਥੇ ਬਹਿ ਜਾਓ, ਤੁਹਾਡੀ ਰੋਟੀ ਤਿਆਰ ਕਰ ਦਈਏ ਤੇ ਕੱਲ ਫੋਨ ਕਰ ਦਿਓ ਇਸੇ ਟਾਈਮ, ਤੁਹਾਡੀ ਰੋਟੀ ਪਹੁੰਚ ਜਾਣੀ।
ਚਲੋ ਠੀਕ ਆ, ਫਿਰ ਭੇਜ ਦਿਓ ਉੱਥੇ।
ਕੋਈ ਚੱਕਰ ਹੀ ਨਹੀਂ। ਤੇ ਸਬਜ਼ੀ ਕਿਹੜੀ ਕਿਹੜੀ ਕਰਨੀ ਜੀ?
ਉਹ ਆਪਣੇ ਪਿੰਡ ਕਿਹੜੀ ਫਿਲਮ ਦੀ ਸ਼ੂਟਿੰਗ ਹੋਣ ਡਈ ਆ?
ਪਤਾ ਨਹੀਂ ਉਸਤਾਦ ਜੀ, ਮੈਂ ਤੇ ਆਪ ਅੱਜ ਸੁਣਿਆ।
ਕੋਈ ਨਹੀਂ, ਕਰਦੇ ਆ ਪਤਾ ਫਿਰ।
ਧੀਰਿਆਂ ਦੇ ਵੇਲੜ ਜਾਓ, ਢਾਬੇ ਤੇ ਲੱਗ ਗਿਆ ਹੁਣ।
ਉਹ ਸੇਮਾ ਜੀ ਤੁਹਾਡੇ ਨਾਲ ਪੰਗਾ ਲੈ ਕੇ ਉਹਨੇ ਢਾਬੇ ਤੇ ਲੱਗਣਾ ਸੀ, ਹੋਰ ਉਹਨੇ ਕਿਤੇ ਡੀਸੀ ਲੱਗਣਾ ਸੀ।
ਜੈ ਬਾਬਿਆਂ ਦੀ। ਜੈ ਬਾਬਿਆਂ ਦੀ। ਭਗਤੋ ਕਰੋ ਸੇਵਾ ਬਾਬਿਆਂ ਦੀ, ਬਾਬੇ ਤੁਹਾਨੂੰ ਆਸ਼ੀਰਵਾਦ ਦੇ ਕੇ ਜਾਣਗੇ।
ਉਹ ਬਾਬਾ ਜੀ ਤੁਹਾਡੇ ਆਸ਼ੀਰਵਾਦ ਕਰਕੇ ਤੁਰੇ ਫਿਰਨ ਡੇ ਆ, ਨਹੀਂ ਤੇ ਤੁਹਾਨੂੰ ਕਦੇ ਦੇ ਤੁਰ ਤਰ ਜਾਣਾ ਸੀ। ਜਿੱਡੀਆਂ ਤਗੜੀਆਂ ਮੁਸੀਬਤਾਂ ਆਈਆਂ ਸੀ।
ਕਿਹੜੀ ਮੁਸੀਬਤ ਆਈ ਸੀ ਬੱਚਾ?
ਉਹ ਬਾਬਾ ਜੀ ਕਿਸੇ ਨੇ ਚਲਾਕੀ ਨਾਲ ਮੈਨੂੰ ਕਮੇਟੀ ਚੋਂ ਘਾਟਾ ਪਵਾਤਾ ਸੀ ਤੇ ਮੈਨੂੰ ਵੱਜ ਗਿਆ ਸੀ ਬੁੱਲਾ। ਉਸ ਦਿਨ ਮੈਂ ਮੌਤ ਦੇ ਬਿਲਕੁਲ ਨੇੜੇ ਹੋ ਕੇ ਮੁੜਿਆ ਹਾਂ, ਪਰ ਇੱਕ ਗੱਲ ਮੈਨੂੰ ਸਿੱਖਣ ਨੂੰ ਮਿਲੀ ਸੀ ਕਿ ਕਿਸੇ ਨਾਲ ਚਲਾਕੀ ਨਹੀਂ ਕਰਨੀ ਚਾਹੀਦੀ ਤੇ ਮਾਇਆ ਦਾ ਮੋਹ ਤੇ ਕਦੀ ਵੀ ਨਾ ਕਰੋ। ਕਿਸੇ ਦਾ ਦਿਲ ਦਿਖਾਉਣਾ ਤੇ ਸਭ ਤੋਂ ਵੱਡਾ ਪਾਪ ਆ।
ਸੱਚੀ ਗੱਲ ਹੈ ਭਗਤਾ ਤੇਰੀ, ਬਾਬਿਆਂ ਦੀ ਅੰਤਰਾਤਮਾ ਕਹਿੰਦੀ ਆ ਤੂੰ ਕੋਈ ਰੱਬੀ ਰੂਹ ਆ।
ਉਹ ਨਹੀਂ ਬਾਬਾ ਜੀ, ਰੱਬੀ ਰੂਹ ਤੇ ਤੁਸੀਂ ਜੇ। ਦੱਸੋ ਤੁਹਾਡੀ ਕਿਸ ਤਰ੍ਹਾਂ ਦੀ ਸੇਵਾ ਕਰੀਏ?
ਉਹ ਕਰਦੇ ਪੰਜ ਸੱਤ ਸੌ ਦੀ।
ਕਿੰਨੇ ਦੀ?
ਉਹ ਪੰਜ ਸੌ ਦੀ ਕਰਦੇ।
ਉਹ ਤੇਰੇ ਮੂੰਹੋਂ ਪਹਿਲਾਂ ਸੱਤ ਸੌ ਨਿਕਲਿਆ ਵਾ, ਬਾਬਿਆਂ ਦੀ ਹੁਣ ਸੱਤ ਸੌ ਨਾਲ ਹੀ ਸੇਵਾ ਹੋਊਗੀ। ਸ਼ਾਹ ਜੀ ਤੁਹਾਡੇ ਕੋਲ ਸੱਤ ਸੌ ਰੁਪਇਆ ਟੁੱਟਾ ਤੇ ਹੋਣਾ ਨਹੀਂ ਆ, ਪੰਜ ਪੰਜ ਸੌ ਦੇ ਦੋ ਨੋਟ ਦੋ ਬਾਬਾ ਜੀ ਨੂੰ। ਬਾਬਾ ਜੀ ਤੁਹਾਡੇ ਕੋਲ ਪਰਚੀਆਂ ਹੈਗੀਆਂ?
ਹੈਗੀਆਂ ਹੈਗੀਆਂ ਭਗਤਾ। ਲਓ ਜੀ ਆਪਣਾ ਤਿੰਨ ਸੌ ਬਾਕੀ। ਤੁਸੀਂ ਬਾਬਿਆਂ ਨੂੰ ਖੁਸ਼ ਕਰਤਾ ਜੇ, ਮੰਗੋ ਕੀ ਮੰਗਦੇ ਜੇ?
ਉਹ ਬਾਬਾ ਜੀ ਐਸ ਘਰ 'ਚ ਤੁਹਾਡੇ ਚਰਨੀ ਪੈ ਗਏ ਆ ਤੇ ਸਮਝ ਲਓ ਸਭ ਕੁਝ ਹੀ ਮਿਲ ਗਿਆ।
ਭਗਤਾ ਤੂੰ ਬਾਬਿਆਂ ਦੀ ਦਿਲੋਂ ਸੇਵਾ ਕੀਤੀ ਆ, ਬਾਬੇ ਤੈਨੂੰ ਅੱਜ ਵਰ ਦੇ ਕੇ ਚੱਲੇ ਆ। ਜਾ, ਸਾਰੀ ਜ਼ਿੰਦਗੀ ਤੈਨੂੰ ਕਦੀ ਕਮੇਟੀ 'ਚ ਘਾਟਾ ਨਹੀਂ ਪਊਗਾ, ਜਿੱਥੇ ਮਰਜ਼ੀ ਕਮੇਟੀਆਂ ਪਾਈ ਜਾ।
ਸੱਤ ਵਚਨ ਬਾਬਾ ਜੀ, ਸੱਤ ਵਚਨ ਜੀ।
ਜੈ ਬਾਬਿਆਂ ਦੀ।
ਜੈ ਬਾਬਿਆਂ ਦੀ। ਉਹ ਸ਼ਾਹ ਜੀ ਕੱਢੋ ਕਾਪੀ ਤੇ ਲਿਖ ਦਿਓ ਸੱਤ ਸੌ ਰੁਪਇਆ ਇਹਦੇ ਖਾਤੇ 'ਚ।
ਮੇਰੇ ਖਾਤੇ 'ਚ? ਉਹ ਕਿਹੜੀ ਗੱਲੋਂ?
ਤੂੰ ਹੀ ਤੇ ਆਨਾ ਉਦੋਂ ਬਾਬੇ ਦੀ ਕਰ ਦੋ ਸੇਵਾ ਪੰਜ ਸੱਤ ਸੌ ਨਾਲ। ਮੈਂ ਤੇ ਉਹਨੂੰ ਗੱਲਾਂ ਗੁੱਲਾਂ 'ਚ ਲਾ ਕੇ ਤੋਰ ਦੇਣਾ ਸੀ। ਇਹੋ ਜਿਹੇ ਬਾਬੇ ਮੈਂ ਛੱਤੀ ਵੇਖੇ ਆ।
ਸੇਮਿਆ ਗਲਤੀ ਹੋ ਗਈ ਆ, ਪਰ ਪੈਸੇ ਤਾਂ ਨਾ ਮੇਰੇ ਖਾਤੇ 'ਚ ਪਵਾ।
ਉਹ ਚਿੰਤਾ ਨਾ ਕਰ, ਉਹ ਸੱਤ ਸੌ ਨਾਲ ਹੋਰ ਪੈਸੇ ਵੀ ਆਉਣਗੇ।
ਉਹ ਕਿੱਦਾਂ?
ਬਾਬੇ ਨੂੰ ਯਾਰ ਮੈਂ ਐਸੇ ਕਰਕੇ ਦਿੱਤਾ ਸੀ ਕਿ ਪਰਚੀਆਂ ਦੇ ਬਹਾਨੇ ਉਹਦੇ ਜੇਬ ਵਾਲੇ ਪੈਸੇ ਵੇਖ ਸਕਾਂ।
ਮੰਨ ਗਏ ਸੇਮਾ ਜੀ ਤੁਹਾਨੂੰ।
ਹੁਣ ਫਿਰ ਕੀ ਕਰੀਏ?
ਓਏ ਉਹ ਵੀ ਤੁਹਾਨੂੰ ਮੈਂ ਦੱਸਾਂ, ਬੰਨ ਲੋ ਮੂੰਹ ਤੇ ਘੇਰ ਲੋ ਬਾਬਾ, ਨਾਲ ਦੀ ਗਲੀ 'ਚ ਗਿਆ ਹੋਣਾ ਜੇ।
ਚੱਲ ਫੜ ਪਰਨਾ ਪਰਨਾ, ਬਾਬਾ ਸੁੱਕਾ ਨਹੀਂ ਜਾਣਾ ਚਾਹੀਦਾ।
ਹਾਏ ਓਏ, ਬੰਦੇ ਪੈ ਗਏ ਭਗਤੋ, ਬੰਦੇ ਪੈ ਗਏ ਜੇ।
ਕੀ ਗੱਲ ਹੋ ਗਈ ਬਾਬਾ ਜੀ?
ਭਗਤੋ, ਮੈਨੂੰ ਬੰਦੇ ਪੈ ਗਏ, ਸਾਰੇ ਪੈਸੇ ਧੇਲੇ ਵੀ ਲੈ ਗਏ ਮੈਥੋਂ।
ਕਿੰਨੀ ਕਮਾਇਆ ਲੁੱਟ ਕੇ ਲੈ ਗਏ ਆ?
ਤੁਹਾਡੇ ਵਾਲਾ ਸੱਤ ਸੌ ਪਾ ਕੇ ਤੇ ਬਹੱਤਰ ਸੌ ਰੁਪਿਆ ਸੀ।
ਉਹ ਆਜੋ ਚੱਲੀਏ ਗਲੀ 'ਚ ਵੇਖੀਏ ਕਿੱਧਰ ਨੂੰ ਗਏ ਆ।
ਉੱਥੇ ਘੇਰ ਕੇ ਕੁੱਟਿਆ ਸੀ ਕਾਲੇ ਮੋਟਰਸਾਈਕਲ ਅੱਗੇ, ਹੁਣ ਲੱਗਦਾ ਭੱਜ ਭੁੱਜ ਗਏ ਆ।
ਉਹ ਬਾਬਾ ਜੀ ਅਮਲੀ ਅਮਲੀ ਹੋਣੇ ਆ, ਕਰ ਲੈਨੇ ਪਤਾ ਉਹਨਾਂ ਦਾ। ਤੁਸੀਂ ਜਾਓ ਹੁਣ ਬੇਫਿਕਰ ਹੋ ਕੇ।
ਉਹ ਜਾਵਾਂ ਕਿੱਦਾਂ, ਉਹਨਾਂ ਤੇ ਮੇਰੇ ਕੋਲ ਕਿਰਾਇਆ ਵੀ ਨਹੀਂ ਛੱਡਿਆ।
ਕਿਰਾਇਆ ਦੇ ਕੇ ਤੋਰਾਂਗੇ ਬਾਬਾ ਜੀ। ਸ਼ਾਹ ਜੀ, ਜਿਹੜਾ ਬਾਬੇ ਹੋਣਾ ਤਿੰਨ ਸੌ ਰੁਪਇਆ ਨਹੀਂ ਦਿੱਤਾ ਤੁਹਾਨੂੰ, ਉਹ ਬਾਬਾ ਜੀ ਨੂੰ ਦਿਓ। ਬਾਬਾ ਜੀ ਆ ਤਿੰਨ ਸੌ ਪਾ ਕੇ ਦਸ ਵੱਲੋਂ ਹਜ਼ਾਰ ਦੀ ਸੇਵਾ ਹੋ ਗਈ ਜੇ।
ਵੈਸੇ ਆ ਕਿੱਦਾਂ ਦਾ ਨਗਰ ਆ ਭਗਤਾ ਤੇਰਾ, ਇੱਕ ਪਾਸੇ ਤੇਰੇ ਵਰਗੇ ਦਾਨੀ ਸੱਜਣ ਆ ਜਿਹੜੇ ਮੂੰਹ ਮੰਗਿਆ ਦਾਨ ਦਿੰਦੇ ਆ, ਤੇ ਦੂਜੇ ਪਾਸੇ ਉਹ ਲਟੇਰੇ ਜਿਹੜੇ ਮਹਾਂਪੁਰਸ਼ਾਂ ਨੂੰ ਹੀ ਲੁੱਟੀ ਜਾਂਦੇ ਆ। ਉਹ ਮੈਨੂੰ ਵੈਸੇ ਹੁਣ ਕੋਈ ਸ਼ਾਰਟਕਟ ਰਾਹ ਦੱਸ ਦੋ, ਕਿਤੇ ਆ ਵੀ ਨਾ ਖੋਹ ਲੈਣ।
ਬਾਬਾ ਜੀ ਇਧਰੋਂ ਦੀ ਹੋ ਜਾਓ, ਜਿੱਧਰੋਂ ਆ ਸ਼ੂਟਿੰਗ ਵਾਲੀ ਗੱਡੀ ਨਹੀਂ ਜਾਣ ਡਈ,
ਹਾਂ ਹਾਂ, ਠੀਕ ਆ, ਚੰਗਾ ਭਗਤਾ।
ਉਧਰੋਂ ਦੀ ਹੋ ਜਾਓ। ਉਹ ਤੁਹਾਡਾ ਕੋਈ ਤੋੜ ਨਹੀਂ ਆ ਸੇਮਾ ਜੀ, ਤੁਸੀਂ ਤਾਂ ਫਿਲਮ ਵਾਲੀ ਗੇਮ ਪਾਤੀ ਆ।
ਉਹ ਫਿਲਮ ਤੋਂ ਚੇਤਾ ਆਇਆ, ਸੱਚੀ ਸ਼ੂਟਿੰਗ ਹੋਣ ਡਈ ਆਪਣੇ ਇੱਥੇ?
ਹਾਂਜੀ ਹਾਂਜੀ ਸੇਮਾ ਜੀ, ਆਪਣੇ ਪਿੰਡ ਸ਼ੂਟਿੰਗ ਹੋਣ ਡਈ ਆ।
ਕਿੱਥੇ?
ਔੜਾ ਬਲਕਾਰੇ ਨੇ ਘਰ ਨਹੀਂ ਵੇਚਿਆ ਬਾਹਰਲੇ ਬੰਦਿਆਂ ਨੂੰ?
ਨਹੀਂ, ਮੈਂ ਨਹੀਂ ਜਾਣਦਾ ਉਹਨਾਂ ਨੂੰ।
ਉਹ ਜਾਣਦਾ ਤੇ ਮੈਂ ਵੀ ਨਹੀਂ ਆ, ਪਰ ਸ਼ੂਟਿੰਗ ਉਹਨਾਂ ਦੇ ਘਰ ਹੋਣ ਡਈ ਜੇ।
ਉਹ ਐਕਟਿੰਗ ਦਾ ਤੇ ਮੈਨੂੰ ਬੜਾ ਸ਼ੌਂਕ ਆ, ਉਹ ਤੇ ਮੇਰਾ ਪੂਰਾ ਹੋਇਆ ਨਹੀਂ ਆ। ਚੱਲ ਅੱਜ ਫਿਲਮ ਦੀ ਸ਼ੂਟਿੰਗ ਹੁੰਦੀ ਵੇਖੀਏ।
ਆਓ ਚਲੀਏ।
ਹੈਲੋ, ਆ ਫੋਨ ਆਇਆ, ਗੱਲ ਕਰੀ।
ਹੈਲੋ, ਹਾਂਜੀ ਹਾਂਜੀ, ਕਿੰਨੇ ਬੰਦਿਆਂ ਦੀ ਰੋਟੀ ਕਰ ਦਈਏ? ਠੀਕ ਹੈ ਠੀਕ ਹੈ, ਅਸੀਂ ਪਹੁੰਚ ਗਏ ਬਸ ਤੁਹਾਡੇ ਕੋਲ ਵੀਹਾਂ ਪੰਜੀਆਂ ਮਿੰਟਾਂ 'ਚ। ਠੀਕ ਹੈ ਠੀਕ ਹੈ। ਅੰਕਲ, ਆ ਤੀਹਾਂ ਬੰਦਿਆਂ ਦੀ ਰੋਟੀ ਕਰ ਦਿਓ, ਨਾਲ ਮਿਕਸ ਸਬਜ਼ੀ ਤੇ ਰਾਜਮਾ ਕਰ ਦਿਓ।
ਉਹ ਹੈਲੋ, ਸਾਡਾ ਆਰਡਰ ਤੇ ਲੈ ਲਾ ਪਹਿਲਾਂ।
ਉਹ ਮੇਲੇ 'ਚ ਅਮਰੂਦਾਂ ਨੂੰ ਕੌਣ ਪੁੱਛਦਾ ਓਏ? ਉਧਰਾਂ ਨੂੰ ਤੀਹਾਂ ਬੰਦਿਆਂ ਦੀ ਰੋਟੀ ਦਾ ਆਰਡਰ ਆਇਆ ਤਾਂ ਹੁਣ ਅਸੀਂ ਤੇਰੇ ਪਿੱਛੇ ਤੁਰੇ ਫਿਰੀਏ?
ਤੇ ਚਾਰ ਪੰਜ ਬੰਦੇ ਜਿੰਨੀ ਮੈਂ ਵੀ ਖਾ ਹੀ ਲੈਣਾ ਵਾਂ।
ਆਹ ਤੇ ਲੋਕਾਂ ਦੇ ਸਿਰ ਤੋਂ ਹੀ ਖਾਣਾ, ਕਿਹੜੀ ਘਰੋਂ ਖਾਣ ਡਿਆ? ਘਰ ਤੇ ਤੇਰੇ ਵਰਗੇ ਨੇ ਅੰਬ ਦੀ ਫਾੜੀ ਵਿਚਕਾਰ ਰੱਖੀ ਹੁੰਦੀ ਹੈ ਤੇ ਸਾਰਾ ਟੱਬਰ ਆਲੇ ਦੁਆਲੇ ਬਹਾ ਲਿਆ ਹੁੰਦਾ ਰੋਟੀ ਖਾਣ, ਤੇ ਉਸੇ ਫਾੜੀ ਨੂੰ ਬਾਅਦ ਚ ਵਾਰੀ ਵਾਰੀ ਚੱਟੀ ਜਾਂਦੇ ਜੇ।
ਉਹ ਬੰਦਿਆਂ ਨੂੰ ਰੋਟੀ ਲੈ ਗਿਆ, ਨਹੀਂ ਤਾਂ ਗੁਣੀਏ 'ਚ ਕਰ ਦੂੰਗਾ ਜੀ।
ਇੱਥੇ ਹੱਥ ਧੋ ਕੇ ਨਾ ਤੇ ਬੈਠਾ ਰਹਿ, ਫਿਲਮ ਵਾਲਿਆਂ ਦੀ ਰੋਟੀ ਤੋਂ ਬਾਅਦ ਜਿਹੜੀ ਰਹਿੰਦ ਖੂੰਹਦ ਬਚੂਗੀ ਨਾ, ਉਹ ਤੈਨੂੰ ਪਾ ਦਾਂਗੇ।
ਉਹ ਪਾ ਦਾਂਗੇ ਕੀ ਮਤਲਬ ਓਏ, ਮੈਂ ਕੁੱਤਾ ਵਾਂ?
ਮੈਨੂੰ ਕੀ ਪਤਾ ਕੁੱਤਾ ਕਿ ਬਿੱਲਾ ਵਾਂ, ਇੱਥੇ ਰਹਿ ਤੈਨੂੰ ਲਿਆ ਦਾਂਗੇ।
ਉਸਤਾਦ, ਰੋਟੀ ਖਾ ਕੇ ਆਪਾਂ ਵੀ ਨਾ ਸ਼ੂਟਿੰਗ ਵੇਖ ਕੇ ਆਈਏ ਥੋੜੀ ਜੀ।
ਉਹ ਸ਼ੂਟਿੰਗ ਦਾ ਕਰਕੇ ਤੇ ਮੈਂ ਸਕੂਟਰ ਲੈ ਕੇ ਆਇਆ ਵਾਂ। ਤੂੰ ਏਦਾਂ ਕਰ, ਰੋਟੀ ਖਾ ਕੇ ਤੇ ਕੰਮ ਤੇ ਚੱਲ ਜੀ, ਨਾਲੇ ਜਿਹੜਾ ਮਸਾਲਾ ਬਣਿਆ ਨਾ ਇੱਧਰ ਉੱਧਰ ਥੱਪਦੀ, ਤੇ ਜੇ ਘਰ ਵਾਲੇ ਕਹਿਣਗੇ ਨਾ ਉਹ ਨਹੀਂ ਆਇਆ, ਆਖੀ ਉਸਤਾਦ ਨੇ ਅੰਬ ਜ਼ਿਆਦੇ ਖਾ ਲਏ, ਉਹਦੀ ਨਸੀਰ ਫੁੱਟ ਗਈ ਆ, ਹੁਣ ਕੱਲ ਆਊਗਾ।